ਨੇ, ਉਹਨੇ ਹੀ ਭੁਗਤਣਗੇ, ਭੁਗਤੀਆਂ ਵੀ ਨੇ। ਭਗਤਾਂ ਦੇ ਇੰਨੇ ਬੰਦੇ ਨਹੀਂ ਸ਼ਹੀਦ ਹੋਏ ਜਿੰਨੇ ਇਹਨਾਂ ਦੇ ਹੋਏ ਨੇ। ਸਜ਼ਾ ਵੀ ਇਹਨਾਂ, ਕੁੱਟ ਵੀ ਇਹਨਾਂ ਦੀ ਪਈ ਹੈ। ਰਾਜ ਵੀ ਇਹਨਾਂ ਨੇ ਨਾਰਾ ਲਾਇਆ ਤਾਂ ਛਿੱਤਰ ਵੀ ਇਹਨਾਂ ਨੇ ਖਾਧੇ ਨੇ, ਔਰ ਹੋਰ ਬਹੁਤ ਖਾਣਗੇ, ਖਾਂਦੇ ਹੀ ਰਹਿਣਗੇ ਜਿੰਨਾ ਚਿਰ ਰਾਜ ਦੀ ਗੱਲ ਕਰਨਗੇ। ਗੁਰੂ ਪਰਮੇਸ਼ਰ ਨੇ ਇਹਨਾਂ ਦੀ ਕੋਈ ਮਦਦ ਨਹੀਂ ਕਰਨੀ, ਉੱਥੋਂ ਮਿਲਣੇ ਨੇ ਛਿੱਤਰ ਇਹਨਾਂ ਨੂੰ। ਜਾਂ ਪਰਮੇਸ਼ਰ ਨਹੀਂ ਚਾਹੁੰਦਾ, ਇਹ ਚਾਹੁੰਦੇ ਨੇ। ਪਰਮੇਸ਼ਰ ਦਾ ਕੀ ਲੱਗਦੇ ਨੇ ਫਿਰ? ਪਰਮੇਸ਼ਰ ਤਾਂ ਚਾਹੁੰਦਾ ਨਹੀਂ ਰਾਜ ਕਰੇ ਮੇਰਾ ਸਿੱਖ। ਸਿੱਖ ਕਹਿੰਦਾ ਮੈਂ ਰਾਜ ਕਰਨਾ, ਪਹਿਲਾਂ ਤਾਂ ਸਿੱਖੀ ਤੋਂ ਖਾਰਜ, ਦੂਆ ਪਰਮੇਸ਼ਰ ਖਿਲਾਫ ਇਹਨਾਂ ਦੇ। ਇਹਨਾਂ ਦੀ ਉਹ ਮਿੱਟੀ ਪਲੀਤ ਹੋਊਗੀ, ਹੋਊਗੀ ਮਿੱਟੀ ਪਲੀਤ ਤਾਂ ਪੁੱਛਦਾ ਕੌਣ ਹੈ? ਹਾਂ, ਪ੍ਰੋਬਲਮ ਖੜੀ ਕਰ ਰਹੇ ਨੇ ਜਿਹੜੇ ਸਿੱਖ ਬਾਹਰ ਗਏ ਹੋਏ ਨੇ, ਬਾਹਰਲੇ ਸੂਬਿਆਂ 'ਚ ਇਕੱਲੇ ਬੈਠੇ ਨੇ, ਉਹਨਾਂ ਨੂੰ ਜਿਹੜੀ ਪ੍ਰੋਬਲਮ ਹੋ ਰਹੀ ਹੈ ਉਹਦਾ ਪਰਮੇਸ਼ਰ ਨੂੰ ਦੁੱਖ ਜ਼ਿਆਦਾ ਹੈ ਜਾਂ ਗੁਰਮੁਖਾਂ ਨੂੰ ਦੁੱਖ ਹੈ? ਜਾਂ ਤਾਂ ਪਰਮੇਸ਼ਰ ਦੇ ਬੰਦਿਆਂ ਨੂੰ ਦੁੱਖ ਹੈ, ਉਹਨਾਂ ਤੇ ਕੋਈ ਮੁਸੀਬਤ ਹੋਵੇ। ਦਿੱਲੀ 'ਚ ਕੀ ਹੋਇਆ? ਜਿਹੜੇ ਮਾਰੇ ਗਏ ਨੇ ਬਾਹਰ, ਉਹਨਾਂ ਦਾ ਕੀ ਕਸੂਰ ਸੀ? ਉਹਨਾਂ ਦਾ ਪਾਪ ਕਿਹਦੇ ਜੁੰਮੇ ਜਾਊਗਾ? ਮਾਰਨ ਵਾਲਿਆਂ ਦੇ ਜੁੰਮੇ ਤਾਂ ਘੱਟ ਜਾਊਗਾ, ਜਿਨ੍ਹਾਂ ਨੇ ਮਰਵਾਏ ਨੇ ਉਹਨਾਂ ਦੇ ਜੁੰਮੇ ਜ਼ਿਆਦਾ ਜਾਊਗਾ। ਮਾਰਨ ਵਾਲਿਆਂ ਦੇ ਜੁੰਮੇ ਵੀ ਜਾਊਗਾ। ਜਦ ਅਸੀਂ ਅਫਗਾਨਿਸਤਾਨ ਤੇ ਕਬਜ਼ਾ ਕੀਤਾ ਸੀ, ਹਰੀ ਸਿੰਘ ਨਲੂਆ ਨੇ ਕਿਹੜੀਆਂ ਕਰਤੂਤਾਂ ਕੀਤੀਆਂ ਸੀ ਉਹਦਾ ਨਹੀਂ ਪਤਾ, ਉਹ ਨਹੀਂ ਯਾਦ ਇਹਨਾਂ ਦੇ। ਭਾਈ ਵਿਰੋਧੀ ਤਾਂ ਉਵੇਂ ਕਰਦਾ ਹੀ ਹੁੰਦਾ, ਤੁਸੀਂ ਨਹੀਂ ਕੀਤੀਆਂ। ਜਿਹੜੀਆਂ ਕਰਤੂਤਾਂ ਹਰੀ ਸਿੰਘ ਨਲੂਆ ਨੇ ਕੀਤੀਆਂ ਨੇ ਉਹ ਜਾਇਜ਼ ਸੀਆਂ, ਉਹ ਹੀ ਉਹ ਕਰਨਗੇ ਫਿਰ ਜੇ ਤੁਸੀਂ ਰਾਜ ਮੰਗੋਗੇ। ਰਾਜ ਤਾਂ ਜਾਂ ਤਖਤ ਜਾਂ ਤਖਤਾ, ਤਖਤਾ ਹੁੰਦਾ ਅਰਥੀ। ਰਾਜ ਵਾਸਤੇ ਪਹਿਲਾਂ ਦਰਿਆ ਜਾਂ ਤਾਂ ਤਖਤ, ਰਾਜ ਦਾ ਸਿੰਘਾਸਣ, ਜਾਂ ਫਿਰ ਅਰਥੀ, ਦੋ ਚੀਜ਼ਾਂ ਮਿਲਦੀਆਂ ਰਾਜ। ਮੁਕਤੀ ਕਿੱਥੇ ਗਈ? ਇਹ ਤਾਂ ਤਖਤ ਹੈ, ਤਖਤਾ ਮੰਗਦੇ ਨੇ, ਮੁਕਤੀ ਕਿੱਥੇ ਗਈ? ਮੁਕਤੀ ਭੁੱਲ ਗਏ। ਹਾਂਜੀ।
ਲਖੀ ਆਭਾ।